Doaba Public News channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਰਮਨ ਮਾਹੀ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਚੋਰੀ ਦੀ ਵਾਰਦਾਤ ਦੀ ਖਬਰ, ਜੋ ਕਿ ਲੁਧਿਆਣੇ ਤੋਂ ਜੈਨ ਕਲੋਨੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਬੀਤੀ ਰਾਤ ਹੋਈ ਚੋਰੀ, ਜਿਸ ਨਾਲ ਕੋਈ ਵੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਇੱਕ ਘਰ ਦੇ ਕੋਠੇ ਦੇ ਉੱਪਰੋਂ ਛਲਾਂਗ ਲਗਾ ਕੇ ਦੂਸਰੇ ਦੇ ਘਰ ਜਾ ਰਿਹਾ ਸੀਗਾ ਚੋਰ। ਉਸ ਨੂੰ ਇੱਕ ਛੋਟੇ ਜਿਹੇ ਬੱਚੇ ਨੇ ਦੇਖ ਲਿਆ, ਜਿਸ ਨਾਲ ਚੋਰ ਨੂੰ ਪੈ ਗਿਆ ਡਰ। ਉਹ ਉਸ ਸਮੇਂ ਮੌਕੇ ਤੇ ਫਰਾਰ ਹੋ ਗਿਆ। ਤੇ ਉੱਥੇ ਦੇ ਰਹਿਣ ਵਾਲੇ ਲੋਕਾਂ ਦਾ ਦੱਸਿਆ ਜਾ ਰਿਹਾ ਹੈ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਆਏ ਦਿਨ ਇਸ ਤਰ੍ਹਾਂ ਦੀਆਂ ਚੋਰੀ ਦੀਆਂ ਵਾਰਦਾਤਾਂ ਰੋਕਣ ਦਾ ਨਾਮ ਨਹੀਂ ਲੈ ਰਹੀਆਂ। ਇਸ ਲਈ ਉਹਨਾਂ ਨੇ ਆਪਣੇ ਵੱਲੋਂ ਗਸ਼ਤ ਲਗਾਉਣ ਲਈ ਪ੍ਰਸ਼ਾਸਨ ਨੂੰ ਕਿਹਾ ਹੈ ਕਿ ਡੇਲੀ ਇੱਥੇ ਗਸ਼ਤ ਲਗਾਈ ਜਾਵੇ, ਜਿਸ ਨਾਲ ਚੋਰਾਂ ਨੂੰ ਵੀ ਕੋਈ ਡਰ ਪੈ ਸਕੇ। ਆਓ ਦੇਖਦੇ ਹਾਂ ਉਹਨਾਂ ਦੇ ਮੂੰਹੋਂ ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਦੇ ਸ਼ਬਦਾਂ ਰਾਹੀਂ ਆਓ ਸੁਣਦੇ ਹਾਂ।
ਜੋ
ਹਾਂਜੀ, ਕੀ ਗੱਲ ਕੀ ਹੋਈ ਸੀਗੀ ਜਿਹੜੀ ਸ਼ਾਮ ਦੇ ਪੰਜ ਵਜੇ ਦਾ ਟਾਈਮ ਸੀਗਾ ਜੀ?
ਕੁਛ ਨਹੀਂ ਭਾਜੀ, ਮੈਂ ਅਸੀਂ ਨੀਚੇ ਕੰਮ ਕਰ ਰਹੇ ਸੀ ਆਪਣੇ ਘਰ ਤੇ ਉੱਪਰੋਂ ਸਾਹਮਣੇ ਛੱਤ ਤੋਂ ਆਵਾਜ਼ ਆਈ, ਕਿਸੇ ਨੇ ਛਲਾਂਗ ਮਾਰੀ ਹੈ।
ਜੀ।
ਤੇ ਫਿਰ ਬਾਅਦ ਛਲਾਂਗ ਮਾਰਨ ਤੋਂ ਬਾਅਦ ਉਹਨਾਂ ਨੇ ਸਾਡੀ ਪੌੜੀ ਜਿਹੜੀ ਹੈ, ਪੌੜੀ ਦਾ ਇਸਤੇਮਾਲ ਕੀਤਾ ਉਹ ਦੂਸਰੀ ਛੱਤ 'ਤੇ ਚੜ੍ਹਨ ਲਈ। ਤੇ ਮੈਂ ਜਦੋਂ ਤੱਕ ਉੱਪਰ ਆਈ ਹਾਂ, ਉਹ ਤਦ ਤੱਕ ਜਾ ਚੁੱਕਿਆ, ਪੌੜੀ ਤੋਂ ਚੜ੍ਹ ਕੇ ਜਾ ਚੁੱਕਿਆ ਸੀਗਾ ਤੇ ਪੌੜੀ ਉੱਥੇ ਗੁਆਂਢੀਆਂ ਦੀ ਛੱਤ 'ਤੇ ਉਹਨਾਂ ਨਾਲ ਅਟੈਚ ਹੀ ਲੱਗੀ ਰਹਿ ਗਈ।
ਤੁਹਾਡੀ ਪੌੜੀ ਹੁੰਦੀ ਪਈ ਕਿੱਥੇ ਹੁੰਦੀ ਹੈ ਜੀ?
ਸਾਡੀ ਪੌੜੀ ਇੱਥੇ ਲੋਬੀ 'ਚ ਹੀ ਹੁੰਦੀ ਹੈ ਭਾਜੀ।
ਅੱਛਾ ਜੀ।
ਤੇ ਜਦੋਂ ਕਿਤੇ ਲੋੜ ਪੈਂਦੀ ਹੈ, ਫਿਰ ਆਪਾਂ ਬਾਹਰ ਕੱਢ ਕੁੱਢ ਲਈਦੀ ਹੈ।
ਜੀ, ਤੇ ਫਿਰ ਕੋਈ ਘਰ ਦੇ ਵਿੱਚ ਕੋਈ ਵੀ ਨਹੀਂ ਸੀਗਾ ਜੈਂਟਸ?
ਨਹੀਂ, ਘਰ ਕੋਈ ਨਹੀਂ ਸੀ।
ਅੱਛਾ ਜੀ, ਠੀਕ ਹੈ।
ਹਾਂਜੀ।
ਹੈਗਾ ਤੁਹਾਡਾ ਤੇ ਕਿੱਥੇ ਰਹਿਣ ਵਾਲੇ ਹੋ?
ਹਾਂਜੀ। ਸਰ, ਮੇਰਾ ਨਾਮ ਰਕੇਸ਼ ਕੁਮਾਰ ਹੈ। ਅਸੀਂ ਇੱਥੇ ਜੈਨ ਕਲੋਨੀ ਦੇ ਵਾਸੀ ਹੈਗੇ ਹਾਂ।
ਜੀ।
ਅਤੇ ਜਦੋਂ ਜਿੱਥੇ ਸਾਡੀ ਜੈਨ ਕਲੋਨੀ ਦੀ ਐਂਟਰੀ ਹੁੰਦੀ ਹੈ, ਉਹਦੇ ਨਾਲ ਹੀ ਪਹਿਲੀ ਗਲੀ ਨੰਬਰ ਦੋ 'ਚ ਸਾਡਾ ਘਰ ਹੈ।
ਜੀ।
ਇਹ ਅੱਜ ਸ਼ਾਮ ਦੀ ਗੱਲ ਗੱਲ ਹੈਗੀ ਆ ਸਾ ਸਾਢੇ ਕੁ ਪੰਜ ਵਜੇ ਦੀ ਕਿ ਮੈਨੂੰ ਫੋਨ ਆਇਆ ਵਾਈਫ ਦਾ ਕਿ ਕਿ ਘਰ ਕਿਸੇ ਨੇ ਪੌੜੀ ਉਤਾਰ ਕੇ ਅਤੇ ਪੌੜੀ ਜਿਹੜੀ ਹੈ ਦੂਜੇ ਪਾਸੇ ਲਾ ਤੀ ਆ, ਜਦ ਕਿ ਐਡੀ ਭਾਰੀ ਪੌੜੀ ਆ, ਉਹ ਚੁੱਕ ਕੇ ਉੱਪਰ ਲਾ ਤੀ ਆ ਅਤੇ ਨਾਲੇ ਵਾਈਫ ਨੂੰ ਆਵਾਜ਼ ਆਈ ਹੈ ਕਿ ਕਿਸੇ ਨੇ ਛਲਾਤੇ ਛਲਾਂਗ ਮਾਰੀ ਆ।
ਜੀ।
ਅਤੇ ਜਿੱਦਾਂ ਹੀ ਉਹ ਮਤਲਬ ਵਾਈਫ ਛੱਤ ਦੇ ਉੱਪਰ ਆਈ ਹੈ ਅਤੇ ਉਹ ਬਾਅਦ 'ਚ ਉੱਥੇ ਕੋਈ ਬੰਦਾ ਨਹੀਂ ਲੱਭਿਆ, ਕੋਈ ਬੰਦਾ ਨਹੀਂ ਲੱਭਿਆ। ਲੇਕਿਨ ਪੌੜੀ ਜਿਹੜੀ ਸੀ ਉਹ ਆਪਣੀ ਪੁਜ਼ੀਸ਼ਨ 'ਤੇ ਨਹੀਂ ਸੀਗੀ, ਉਹ ਪੌੜੀ ਦੂਜੇ ਪਾਸੇ ਦੂਜੇ ਘਰ ਦੇ ਲੱਗੇ ਲੱਗੀ ਹੋਈ ਸੀ, ਜਿਹੜੀ ਕਿ ਪੌੜੀ ਕੋਈ ਆਮ ਬੱਚਾ ਨਹੀਂ ਹਿਲਾ ਸਕਦਾ, ਉਹਨੂੰ ਕੋਈ ਵੱਡਾ ਬੰਦਾ ਹਿਲਾ ਸਕਦਾ।
ਜੀ।
ਅਤੇ ਨਾਲ ਸਾਡਾ ਜਿਹੜਾ ਗੁਆਂਢੀ ਘਰ ਹੈਗਾ ਜਿਹੜਾ ਪਿੱਛੇ ਲੱਗਦਾ, ਉਹਦੇ ਪਿੱਛੇ ਇੱਕ ਦੀਵਾਰ ਹੈਗੀ ਹੈ, ਉਹ ਦੀਵਾਰ ਦੇ ਉੱਤੇ ਸ਼ੀਸ਼ੇ ਲੱਗੇ ਹੋਏ ਆ। ਅਤੇ ਜਦੋਂ ਮੈਂ ਉਹਨੂੰ ਚੈੱਕ ਕੀਤਾ ਤਾਂ ਮੈਂ ਦੇਖਿਆ ਵੀ ਗੁਆਂਢੀਆਂ ਦੇ ਘਰ ਜਾ ਕੇ ਅਤੇ ਉਹਨਾਂ ਦੇ ਸ਼ੀਸ਼ੇ ਜਿਹੜੇ ਸੀ ਉਹ ਦੀਵਾਰ ਦੇ ਉੱਤੇ ਉਹ ਕੋਰਨਰ ਦੇ ਟੁੱਟੇ ਹੋਏ ਸੀ। ਫਿਰ ਅਸੀਂ ਬਾਹਰ ਜਾ ਕੇ ਜੋ ਇੰਸਪੈਕਸ਼ਨ ਕੀਤੀ, ਸਾਨੂੰ ਲੱਗਿਆ ਕਿ ਜਿਹੜੀ ਸਾਹਮਣੇ ਬਾਹਰ ਮੇਨ ਰੋਡ 'ਤੇ ਜਿਹੜੀ ਇੱਕ ਦੁਕਾਨ ਹੈਗੀ ਹੈ, ਉਹ ਦੁਕਾਨ ਦੇ ਨਾਲ ਇੱਕ ਉੱਪਰ ਨੂੰ ਪੌੜੀ ਚੜ੍ਹਦੀ ਆ, ਜਿਹਦਾ ਕਿ ਗੇਟ ਟੁੱਟਾ ਹੋਇਆ। ਉਹ ਲੱਗਦਾ ਕਿ ਉਹ ਕੁਛ ਬੰਦੇ ਉੱਪਰੋਂ ਚੜ੍ਹ ਕੇ, ਇਸ ਦੀਵਾਰ ਦੇ ਉੱਪਰੋਂ ਚੜ੍ਹ ਕੇ ਸਾਡੇ ਜਿਹੜੇ ਉਹ ਦੂਜੇ ਘਰ ਆਏ ਆ, ਫਿਰ ਉੱਥੋਂ ਟੱਪ ਕੇ ਸਾਡੇ ਘਰ ਆਏ ਆ। ਹੁਣ ਇਹਨਾਂ ਦਾ ਕੀ ਮਕਸਦ ਸੀ ਸਾਡੇ ਘਰ ਆਉਣ ਦਾ, ਇਹ ਸਾਨੂੰ ਨਹੀਂ ਪਤਾ। ਹੋਦਾ ਚੋਰੀ ਦੇ ਮਕਸਦ ਨਾਲ ਆਏ ਆ ਜਾਂ ਕਿਸ ਮਕਸਦ ਨਾਲ ਆਏ ਆ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਕੋਈ ਫੁਟੇਜ, ਕੈਮਰੇ ਕੁਮਰੇ ਲੱਗੇ ਹੋਣ?
ਕੈਮਰਾ ਸਾਡੇ ਇੱਥੇ ਕੋਈ ਨਹੀਂ ਲੱਗਿਆ, ਲੇਕਿਨ ਅਸੀਂ ਇੱਕ ਗੁਆਂਢੀਆਂ ਦੇ ਕੈਮਰੇ 'ਚੋਂ ਕੁਛ ਫੁਟੇਜ ਦੇਖੀ ਸੀ ਅਤੇ ਸਾਨੂੰ ਦੋ ਬੰਦੇ ਜਿਹੜੇ ਗਲੀ ਵਿੱਚ ਸ਼ੱਕੀ ਨਜ਼ਰ ਆਏ ਆ, ਜਿਹੜੇ ਕਿ ਦੋ ਤਿੰਨ ਚਾਰ ਵਾਰ ਗਲੀ 'ਚ ਗੇੜੇ ਮਾਰਦੇ ਪਏ ਆ। ਉਹ ਫੁਟੇਜ ਅਸੀਂ ਤੁਹਾਨੂੰ ਦੇ ਸਕਦੇ ਹਾਂ, ਪਰ ਉਹਦੇ 'ਚ ਬੰਦਿਆਂ ਦੀ ਕੋਈ ਪਛਾਣ ਨਹੀਂ ਹੋ ਰਹੀ। ਬੰਦਿਆਂ ਦੀ ਦੂਰ ਦੀ ਜਿਹੜੀ ਵਿਜ਼ੀਬਿਲਟੀ ਪਤਾ ਲੱਗ ਰਿਹਾ ਵੀ ਉਹ ਬੰਦੇ, ਇੱਕ ਨੇ ਕਾਲੀ ਪੈਂਟ ਪਾਈ ਹੋਈ ਹੈ, ਦੂਜੇ ਨੇ ਇੱਕ ਨੇ ਬੰਦੇ ਨੇ ਕਾਲਾ ਪਰਨਾ ਬੰਨ੍ਹਿਆ ਹੋਇਆ। ਅਤੇ ਇਹ ਛੋਟੀ ਜਿਹੀ ਜਿਹੜੀ ਵੀਡੀਓ ਇੱਕ ਦੋ ਮਿੰਟ ਦੀ ਅਸੀਂ ਦੇ ਸਕਦੇ ਹਾਂ ਤੁਹਾਨੂੰ।
ਤੇ ਤੁਸੀਂ ਕੋਈ ਪੁਲਿਸ ਰਿਪੋਰਟ ਵਗੈਰਾ ਕੀਤੀ ਕਿ ਭਾਈ ਸਾਹਿਬ ਨਹੀਂ ਕੀਤੀ?
ਨਹੀਂ ਜੀ, ਪੁਲਿਸ ਰਿਪੋਰਟ ਅਸੀਂ ਕੋਈ ਨਹੀਂ ਕੀਤੀ।
ਤੇ ਤੁਸੀਂ ਫਿਰ ਕੀ ਸੇਫਟੀ ਵਜੋਂ ਕੀ ਚਾਹੁੰਦੇ ਹੋ ਕਿ ਤੁਹਾਨੂੰ ਕੀ ਮੁਹੱਈਆ ਕਰਾਇਆ ਜਾਵੇ ਜਾਂ ਸਰਕਾਰ ਵੱਲੋਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਕਲੋਨੀ ਦੀ ਸੇਫਟੀ ਵਾਸਤੇ ਕੋਈ ਕੰਮ ਕੀਤਾ ਜਾਵੇ ਜਾਂ ਪੁਲਿਸ ਦੇ ਪ੍ਰਸ਼ਾਸਨ ਵੱਲੋਂ ਕੋਈ ਇੱਥੇ ਗੇੜੀ ਲਾਈ ਜਾਵੇ ਕਿ ਜੋ ਅਨ ਜਿਹੜੇ ਬੰਦੇ ਜਿਹੜੇ ਅਣਪਛਾਤੇ ਬੰਦੇ ਕਲੋਨੀ 'ਚ ਆਉਂਦੇ ਨੇ, ਉਹ ਸਾਨੂੰ ਪੁਲਿਸ ਉਹਨਾਂ 'ਤੇ ਕੋਈ ਡਰ ਪਾਵੇ, ਕਿਉਂਕਿ ਇੱਥੇ ਹੋਰ ਵੀ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਪਿੱਛੇ ਵੀ ਕਈ ਥੋੜ੍ਹੇ ਦਿਨ ਪਹਿਲੇ ਪਤਾ ਲੱਗਿਆ ਕਿ ਕੈਮਰੇ ਸਾਡੇ ਗੁਆਂਢੀਆਂ ਦੇ ਕੈਮਰੇ ਭੰਨ ਗਏ ਆ। ਫਿਰ ਕਿਸੇ ਗੁਆਂਢੀਆਂ ਦੇ ਨਾਲ ਰਾਤ ਨੂੰ ਤਿੰਨ ਵਜੇ ਉੱਥੇ ਉਹਨਾਂ ਨੇ ਕਿ ਦਰਵਾਜ਼ਾ ਜਿਹੜਾ ਵਾ ਰਾਤ ਨੂੰ ਖੜਕਾਇਆ ਬੜੀ ਜ਼ੋਰ ਜ਼ੋਰ ਨਾਲ, ਅਤੇ ਉਹ ਡਰ ਦੇ ਨਾਲ ਘਰੋਂ ਬਾਹਰ ਨਹੀਂ ਨਿਕਲੇ।
ਤੇ ਤੁਹਾਡੇ ਇੱਥੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਜਾਂ ਕੋਈ ਇਹੋ ਜਿਹੀ ਕੋਈ?
ਸਰ, ਜੇ ਇੱਦਾਂ ਦੀ ਵਾਰਦਾਤਾਂ ਹੁੰਦੀਆਂ
ਨਹੀਂ ਜੀ, ਸਾਡੀ ਸਾਡੀ ਕਲੋਨੀ 'ਚ ਕੋਈ ਸਿਕਿਉਰਿਟੀ ਗਾਰਡ ਨਹੀਂ ਹੈਗਾ।
ਠੀਕ।
ਇਹ ਸਾਹਮਣੇ ਗੁਆਂਢੀ ਹੈਗੇ, ਉਹ ਆ ਗਏ ਨੇ ਉੱਪਰ। ਉਹਨਾਂ
ਸਰ, ਜੇ ਇੱਦਾਂ ਦੀ ਵਾਰਦਾਤਾਂ ਹੁੰਦੀਆਂ, ਅੱਗੇ ਕਦੇ ਕੰਪਲੇਂਟ ਨਹੀਂ ਕੀਤੀ ਤੁਸੀਂ?
ਨਹੀਂ, ਕੰਪਲੇਂਟ ਕਰਦੇ ਆ ਕਲੋਨੀ 'ਚ ਜੇ ਅੱਗੇ ਕੋਈ ਵਾਰਦਾਤ ਹੁੰਦੀ ਹੈ ਕੰਪਲੇਂਟ ਕਰਦੇ ਆ।
ਜੀ।
ਕੰਪਲੇਂਟ ਕਰੀ ਵੀ ਹੈ ਇੱਕ ਦੋ ਵਾਰੀ, ਆਪਾਂ ਇੱਥੇ ਫੜ ਕੇ ਬਰਾਮਦ ਵੀ ਕੀਤੇ ਨੇ ਉੱਥੇ।
ਹਾਂ ਹਾਂਜੀ
ਦੋ ਕੁ ਵਾਰੀ ਇੱਦਾਂ ਦਾ ਕੇਸ ਵੀ ਹੋਇਆ ਵਾ ਕਿ ਸਾਨੂੰ ਇੱਥੇ ਮਿਲੇ ਨੇ, ਅਸੀਂ ਆਪਣੇ ਲੈਵਲ ਦੇ ਉੱਤੇ ਫੜੇ ਨੇ, ਫੜ ਕੇ ਆਪਾਂ ਚੌਂਕੀ 'ਚ ਦਿੱਤੇ ਨੇ।
ਹੂੰ
ਬਟ ਇਹ ਹੁਣ ਥੋੜ੍ਹਾ ਜਿਹਾ ਵੱਧਦਾ ਜਾ ਰਿਹਾ ਵਾ ਨਾ, ਅਤੇ that's why ਆਪਾਂ ਕਹਿੰਦੇ ਹਾਂ ਕਿ ਵੀ ਕੁਛ ਨਾ ਕੁਛ ਹੋਵੇ ਕਿ ਵੀ ਮੰਨ ਲਓ ਇੱਕ ਜਿਵੇਂ ਫਾਲੋ ਅਪ ਰਾਊਂਡ ਅਪ ਹੁੰਦਾ ਵਾ ਪੀ ਸੀ ਆਰ ਦਾ, ਐਟਲੀਸਟ ਉਹ ਤਾਂ ਹੋਵੇ, ਇੱਕ ਅੱਧਾ ਤਾਂ ਹੋਵੇ, ਕਿਉਂਕਿ ਇਹ ਹੁਣ ਬਹੁਤ ਹੀ ਜ਼ਿਆਦਾ ਆਪਣਾ ਪਿਛਲੇ ਪਿਛਲੇ ਕਹਿ ਲਓ ਪੰਜ ਛੇ ਮਹੀਨਿਆਂ ਤੋਂ ਜ਼ਿਆਦਾ ਹੋ ਰਿਹਾ ਵਾ।
ਹੂੰ
ਸਰ, ਇੰਨੀ ਵਧੀਆ ਕਲੋਨੀ ਹੈ ਪਰ ਬੰਦਾ ਸੇਫ ਨਹੀਂ ਹੈਗਾ ਇੱਥੇ।
ਹਾਂਜੀ।
ਬਿਲਕੁਲ ਬਿਲਕੁਲ।
ਜੀ, ਕੀ ਮੰਗ ਕਰ ਰਹੇ ਹੋ?
ਬਸ ਸਾਡੀ ਮੰਗ ਇਹੀ ਹੈ ਕਿ ਵੀ ਪੀ ਸੀ ਆਰ ਵੱਲੋਂ ਵੀ ਕਿ ਵੀ ਹਾਂਜੀ ਈਵਨਿੰਗ ਦੇ ਵਿੱਚ ਇੱਕ ਰਾਊਂਡ ਮਾਰਨ। ਐਕਚੁਅਲ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਇਹ ਤੋਂ ਥੋੜ੍ਹਾ ਜਿਹਾ ਆਪਾਂ ਅਗਰ ਜਿੱਥੇ ਮੇਰੇ ਘਰ ਦੀ ਆਪਾਂ ਗੱਲ ਕਰੀਏ, ਮੇਰਾ ਸਾਹਮਣੇ ਘਰ ਹੈ, ਵੀਡੀਓ ਮੈਂ ਆਪਣੇ ਕੈਮਰੇ ਦੇ ਵਿੱਚੋਂ ਹੀ ਕੱਢੀ ਹੈ। ਅਤੇ ਈਵਨ ਕਿ ਕਹਿ ਲਓ ਸਾਡੇ ਘਰ ਦੇ ਉੱਥੇ ਉੱਥੇ ਤਾਂ ਕਹਿ ਲਓ ਇੱਕ ਇਹਨਾਂ ਦਾ ਆਪਣਾ ਮੇਨ ਹੱਬ ਬਣਿਆ ਹੋਇਆ ਵਾ, ਜਿੱਥੇ ਇਹ ਲੋਕ ਨਸ਼ੇ ਕਰਦੇ ਨੇ, ਜਾਂ ਕਹਿ ਲਓ ਕਿ ਵੀ ਇੱਕ ਬਲੈਕ ਸਪੋਟ ਹੈ, ਉੱਥੇ ਕੋਈ ਧਿਆਨ ਨਹੀਂ ਕਿਸੇ ਦਾ, ਨਾ ਕੋਈ ਲਾਈਟ ਹੈ ਨਾ ਵਾਸਤਾ, ਅਤੇ ਉੱਥੇ ਬਸ ਕਹਿ ਲਓ ਕਿ ਵੀ ਉਹ ਗੜ੍ਹ ਆ ਉਹਨਾਂ ਦਾ। ਉੱਥੇ ਉਹਨਾਂ ਨੇ ਕਹਿ ਲਓ ਨਸ਼ੇ ਕਰਨੇ ਨੇ, ਭਰੀਆਂ ਸਿਗਰਟਾਂ ਪੀਣੀਆਂ ਨੇ। ਈਵਨ ਕਿ ਮੈਂ ਇੱਕ ਵਾਰੀ ਦੋ ਵਾਰੀ ਮੈਂ ਰੋਕਿਆ, ਜਦੋਂ ਦੇਖਿਆ ਪਿੱਛੇ ਤਾਂ ਸਰਿੰਜਾਂ ਪਈਆਂ ਹੋਈਆਂ ਨੇ, ਕਿ ਵੀ ਹੁਣ ਇੱਦਾਂ ਦੇ ਬੰਦੇ, ਹੁਣ ਮੈਂ ਸਪੈਸ਼ਲੀ ਇਸ ਕਰਕੇ ਕਿ ਵੀ ਨਹੀਂ ਆਪਾਂ ਨੂੰ ਕਿਤੇ ਕੋਈ ਰਿਸਕ ਨਾ ਹੋਵੇ, ਮੈਂ ਕੈਮਰੇ ਇੰਪਲਾਂਟਸ ਕੀਤੇ ਨੇ ਕਿ ਕੁਝ ਨਾ ਕੁਝ ਆਪਾਂ ਇਹਦੀ ਸੇਫਟੀ ਕਰੀਏ। ਕਈ ਵਾਰੀ ਹੁੰਦਾ ਦੇਖ ਕੇ ਬੰਦਾ ਕਹਿੰਦਾ ਨਹੀਂ ਜੇ ਇੱਥੇ ਕੈਮਰਾ ਵਾ ਮੈਂ ਇੱਥੇ ਕੁਛ ਨਹੀਂ ਹਰਕਤ ਕਰਨੀ, that's why ਬਸ ਆਪਾਂ ਆਪਣੇ ਵੱਲੋਂ ਕਰਦੇ ਪਏ ਹਾਂ। ਸਾਨੂੰ ਇਹ ਹੈ ਕਿ ਵੀ ਹਾਂਜੀ ਜੀ ਥੋੜ੍ਹੀ ਬਹੁਤ ਜਿਵੇਂ ਪੀ ਸੀ ਆਰ ਵੀ ਰਾਊਂਡ ਕਰੇ ਅਤੇ ਥੋੜ੍ਹਾ ਜਿਹਾ ਆਪਣਾ ਸੇਫ ਹੋਵੇ ਏਰੀਆ ਇਹ।
ਠੀਕ।
ਜੈਨ ਸਾਹਿਬ, ਅੱਜ ਤੁਹਾਡੇ ਜੈਨ ਕਲੋਨੀ ਦੇ ਵਿੱਚ ਇੱਕ ਕੰਧ ਟੱਪ ਕੇ ਕੋਈ ਚੋਰ ਉਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਮੇਰੀ ਵਾਈਫ ਉੱਥੇ ਦੀ ਪੰਚਾਇਤ ਮੈਂਬਰ ਹੈ ਉਹ ਪਿੰਡ ਦੀ, ਤੇ ਆਏ ਦਿਨੀ ਉੱਥੇ ਕੋਈ ਨਾ ਕੋਈ ਵਾਰਦਾਤ ਰੋਡ ਦੇ ਉੱਤੇ ਹੁੰਦੀ ਰਹਿੰਦੀ। ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਇੱਥੇ ਇੱਕ ਮਰਡਰ ਵੀ ਹੋ ਗਿਆ ਸੀਗਾ, ਜਿਹੜਾ ਬਹੁਤ ਹੀ ਔਖਾ ਸੁਲਝਾਇਆ ਗਿਆ ਸੀਗਾ, ਪਰ ਪੁਲਿਸ ਨੇ ਸੁਲਝਾ ਲਿਆ ਸੀ। ਕੱਲੀ ਲੇਡੀ ਨੂੰ ਕੱਲ੍ਹ ਘਰੇ ਆ ਕੇ ਮਾਰ ਗਏ ਸੀ। ਅਸੀਂ ਬਹੁਤ ਵਾਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ, ਸੀਪੀ ਸਾਹਿਬ ਨੂੰ ਵੀ ਮਿਲੇ ਸੀਗੇ ਉਸ ਟਾਈਮ ਜਾ ਕੇ, ਸਾਰਿਆਂ ਨੂੰ ਬੇਨਤੀ ਕੀਤੀ ਸੀਗੀ ਕਿ ਇੱਧਰ ਪੁਲਿਸ ਦੀ ਪੁਲਿਸ ਦੀ ਗਸ਼ਤ ਵਧਾਈ ਜਾਵੇ, ਪਰ ਉਸ ਦੇ ਬਾਵਜੂਦ ਕੋਈ ਹੀਲਾ ਵਸੀਲਾ ਹੀ ਹੈ ਨਹੀਂ। ਮੈਂ ਖੁਦ ਉੱਥੇ ਕਿਸੇ ਟਾਈਮ ਰਹਿੰਦਾ ਹੁੰਦਾ ਸੀਗਾ ਜੀ। ਪੰਦਰਾਂ ਮੇਰਾ ਵਿਆਹ ਹੋਇਆ ਸੀਗਾ ਜੇ, ਪੰਦਰਾਂ ਦਿਨ ਹੋਏ ਸੀਗੇ ਮੇਰੇ ਵਿਆਹ ਹੋਏ ਨੂੰ, ਤੇ ਲਗਭਗ ਪੰਦਰਾਂ ਤੋਂ ਵੀਹ ਲੱਖ ਰੁਪਏ ਦੀ ਚੋਰੀ ਮੇ- ਮੇਰੇ ਘਰੋਂ ਹੋ ਗਈ ਸੀ। ਇਹ ਹਾਲ ਹੈ ਉਧਰ ਦੇ ਏਰੀਏ 'ਚ।
ਉੱਥੇ ਮੈਂ ਸੁਣਨ ਚ ਆਇਆ, ਪਬਲਿਕ ਵੱਲੋਂ ਕਿਹਾ ਗਿਆ, ਕਹਿੰਦੇ ਵੀ ਇੱਥੇ ਜਿਹੜੇ ਕੈਮਰੇ ਵੀ ਲਾਏ ਆ, ਕਈਆਂ ਲੋਕਾਂ ਦੇ ਕੈਮਰੇ ਵੀ ਭੰਨ ਦਿੱਤੇ ਗਏ ਆ।
ਉਹ ਭਾਜੀ, ਜਿਹੜਾ ਹੁਣ ਚੋਰ ਆਊਗਾ ਚੋਰੀ ਕਰਨ ਨੂੰ, ਸਭ ਤੋਂ ਪਹਿਲਾਂ ਕੈਮਰਿਆਂ ਵੱਲ ਹੀ ਧਿਆਨ ਦਊਗਾ। ਜਦ ਪੁਲਿਸ ਆਪਣੀ ਪ੍ਰਸ਼ਾਸਨ ਇਹ ਚੀਜ਼ ਨੂੰ ਦੇਖੇ ਕਿ ਇਹ ਭਾਮੀਆਂ ਨੂੰ ਇਹ ਬਹੁਤ ਪਿਛੜਾ ਏਰੀਆ ਕਹਿੰਦੇ ਨੇ, ਜਦ ਕਿ ਭਾਮੀਆਂ ਭਾਮੀਆਂ ਦੀ ਲਗਭਗ ਆਬਾਦੀ ਇੱਕ ਲੱਖ ਪਲੱਸ ਹੋਣੀ ਹੈ, ਨੌ ਪੰਚਾਇਤਾਂ ਭਾਮੀਆਂ 'ਚ ਪੈਂਦੀਆਂ ਨੇ, ਕਿ ਪੁਲਿਸ ਪਾਰਟੀ ਨੂੰ ਪੁੱਛਿਆ ਜਾਵੇ, ਜਮਾਲਪੁਰ ਥਾਣੇ ਦੇ ਐਸਐਚਓ ਨੂੰ ਪੁੱਛਿਆ ਜਾਵੇ ਜਾਂ ਸੀਪੀ ਸਾਹਿਬ ਨੂੰ ਪੁੱਛਿਆ ਜਾਵੇ ਕਿ ਇੱਥੇ ਇਹਨਾਂ ਦੀ ਕੋਈ ਗਸ਼ਤ ਹੈਗੀ ਹੈ, ਕਦੀ ਗੇੜਾ ਮਾਰਿਆ? ਪਿੱਛੇ ਵੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ, ਵੀਹ ਦਿਨ ਪਹਿਲਾਂ ਇਹੀ ਕੰਮ ਹੋਇਆ ਸੀਗਾ ਜੈਨ ਵਿਲਾ ਦੇ ਬਾਅਦ, ਤਦ ਵੀ ਮੈਂ ਆਪਣੀ ਬਾਈਟ ਦਿੱਤੀ ਸੀਗੀ, ਤਦ ਵੀ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਸੀ। ਉਦੋਂ ਐਸਐਚਓ ਪੁਰਾਣੇ ਲੱਗੇ ਹੋਏ ਸੀ, ਉਹ ਨਵੇਂ ਆ ਗਏ ਨੇ ਕਿ ਸਰ ਇਹ ਦਿੱਕਤ ਆ ਰਹੀਆਂ ਭਾਮੀਆਂ ਦੇ ਵਿੱਚ, ਪਰ ਪੁਲਿਸ ਵੱਲੋਂ ਕੋਈ ਵੀ ਇਹਦੇ ਉੱਤੇ ਐਕਸ਼ਨ ਨਹੀਂ ਚੱ- ਚੱਕਿਆ ਜਾਂਦਾ।
ਇਹ ਇੱਕ ਕਲੋਨੀ ਦੇ ਅੰਦਰ ਕੋਈ ਵੀ ਜਿੱਦਾਂ ਸਿਕਿਉਰਿਟੀ ਸਿਸਟਮ ਜਾਂ ਕੋਈ ਗੇਟ ਜਾਂ ਕੁਛ ਇਹੋ ਜਿਹਾ ਕੋਈ ਹੈ ਨਹੀਂ। ਔਰ ਸੁਣਨ ਚ ਆਇਆ ਕਿ ਕਲੋਨੀਆਂ ਦੇ ਵਿੱਚੋਂ, ਇਸ ਕਲੋਨੀ ਦੇ ਵਿੱਚੋਂ ਰਸਤੇ ਹੋਰ ਵੀ ਇੱਧਰ ਉੱਧਰ ਸਾਰੇ ਪਾਸੇ ਖੁੱਲ੍ਹੇ ਹੀ ਆ ਕਲੋਨੀ ਦਾ ਚਾਰ ਚੁਫੇਰੇ।
ਤੁਹਾਨੂੰ ਇਹ ਦੱਸੀਏ ਜੀ, ਐਕਚੁਅਲੀ ਇਹ ਕਲੋਨੀਆਂ ਕੱਟੀਆਂ ਹੋਈਆਂ ਬਹੁਤ ਪੁਰਾਣੀਆਂ ਪੁਰਾਣੀਆਂ ਕਲੋਨੀਆਂ ਕੱਟਣ ਦੇ ਕਾਰਨ ਇਹ ਗੇਟ ਵੀ ਆਪਾਂ ਹੀ ਲਵਾਇਆ ਸੀਗਾ ਕਿ ਭਾਈ ਜੇ ਕੋਈ ਵਹੀਕਲ ਵੁਕਲ ਅੱਧਾ ਕਿਸੇ ਦਾ ਚੱਕ ਕੇ ਲੈ ਕੇ ਜਾਵੇ ਤਾਂ ਉਹ ਨਾ ਲੈ ਕੇ ਜਾਵੇ। ਪਰ ਇਹਦੇ ਵਿੱਚ ਹੁਣ ਜਿਹੜੀ ਬਾਕੀ ਅੱਗੇ ਕੁਛ ਜਗ੍ਹਾ ਪਈ ਹੈ ਜਿੱਥੇ ਖੇਤੀ ਵਗੈਰਾ ਹੁੰਦੀ ਹੈ, ਉੱਥੇ ਫਿਰ ਕੋਈ ਵੀ ਬਾਉਂਡਰੀ ਕੁਛ ਵੀ ਹੈ ਨਹੀਂ, ਉੱਥੇ ਕੁਛ ਵੀ ਨਹੀਂ।
ਪਰ ਮਹੱਲੇ ਵੱਲੋਂ ਕਿਹਾ ਜਾ ਰਿਹਾ ਕਿ ਪਿੱਛੇ ਝੁੱਗੀਆਂ ਵੀ ਹੈਗੀਆਂ, ਝੁੱਗੀਆਂ ਦੇ ਵਿੱਚੋਂ ਝੁੱਗੀਆਂ ਦੇ ਵਿੱਚੋਂ ਵੀ ਰਸਤਾ ਕੱਢਿਆ ਹੋਇਆ ਵਾ।
ਹਾਂਜੀ, ਹੈਗੀਆਂ ਜੀ ਝੁੱਗੀਆਂ। ਕੱਢਿਆ ਹੋਇਆ ਜੀ, ਬਿ- ਬਿਲਕੁਲ ਕੱਢਿਆ ਹੋਇਆ। ਉੱਥੇ ਨਸ਼ੇੜੀ ਵੀ ਆਉਂਦੇ ਆ, ਚਿੱਟੇ ਵਾਲੇ ਵੀ ਆਉਂਦੇ ਨੇ ਜੀ, ਮੁੰਡੇ ਕੁੜੀਆਂ ਆਸ਼ਕੀ ਕਰਨ ਵੀ ਆਉਂਦੇ ਜੀ।
ਜੀ।
ਅਸੀਂ ਇੰਨੀ ਵਾਰ ਬੇਨਤੀ ਕੀਤੀ ਹੈ, ਸਾਡੀ ਕਿਸੇ ਨੇ ਬੇਨਤੀ ਸੁਣੀ ਨਹੀਂ ਹੈ।
ਤੇ ਹੁਣ ਤੁਹਾਡੇ ਵੱਲੋਂ ਕੀ ਮੰਗ ਕੀਤੀ ਜਾ ਰਹੀ?
ਮੇਰੀ ਮੰਗ ਸੀਪੀ ਸਾਹਿਬ ਨੂੰ ਇੱਕ ਹੀ ਹੈ ਜੀ। ਦੇਖੋ, ਭਾਮੀਆਂ ਅੱਜ ਦੀ ਡੇਟ ਦੇ ਵਿੱਚ ਬਹੁਤ ਡਿਵੈਲਪ ਹੈ, ਨੌ ਪੰਚਾਇਤਾਂ ਪੈਂਦੀਆਂ ਨੇ ਇਹਨਾਂ ਦੀਆਂ। ਨੌ ਪੰਚਾਇਤਾਂ ਦੇ ਵਿੱਚ ਲਗਭਗ ਇੱਕ ਲੱਖ ਤੋਂ ਪਲੱਸ ਬੰਦਾ ਰਹਿੰਦਾ। ਇਹ ਸਾਰਾ ਪੂਰਵਾਂਚਲੀ ਸਮਾਜ ਦਾ ਰਹਿੰਦਾ। ਜਿਹੜੇ ਵਿਚਾਰੇ ਸ਼ਾਮੀ ਡਿਊਟੀ ਤੋਂ ਆਉਂਦੇ ਆ, ਉਹਨਾਂ ਨਾਲ ਲੁੱਟ ਖੋਹ ਹੁੰਦੀ ਹੈ, ਕਿੰਨੀਆਂ ਚੋਰੀਆਂ ਹੁੰਦੀਆਂ ਨੇ, ਮਰਡਰ ਹੁੰਦੇ ਨੇ ਇੱਥੇ। ਕੀ ਕਹਿੰਦੇ ਆ, ਕਈ ਵਾਰ ਮੁੰਡੇ ਅਸੀਂ ਇੱਥੇ ਨਸ਼ਾ ਕਰਦੇ, ਚਿੱਟਾ ਪੀਂਦੇ ਵੀ ਫੜੇ ਆ ਤੇ ਉੱਥੋਂ ਭਜਾਏ।
ਹਾਂਜੀ, ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਹੈ।
ਜੀ, ਕਿਹੜੀ ਜਗ੍ਹਾ ਰਹਿਣ ਵਾਲੇ ਹੋ?
ਇਸੇ ਆਪਣਾ ਜੈਨ ਕਲੋਨੀ ਦੇ ਵਿੱਚ।
ਹਾਂਜੀ, ਕੀ ਵਾਰਦਾਤ ਕੀ ਹੋਈ ਹੈ ਤੁਹਾਡੇ ਮੁਹੱਲੇ ਦੇ ਵਿੱਚ?
ਵਾਰਦਾਤ ਤਾਂ ਅਸੀਂ ਤਾਂ ਕੋਈ ਘਰ ਨਹੀਂ ਹੈ ਅਤੇ ਇਹ ਪਤਾ ਲੱਗਾ ਵੀ ਆਉਂਦਿਆਂ ਨੂੰ ਆਹ ਕੱਚ ਦੇ ਉਹ ਸਾਡੀ ਦੀਵਾਰ ਇੰਨੀ ਉੱਚੀ ਆ, ਇੱਥੋਂ ਕੱਚ ਨੂੰ ਭੰਨ ਕੇ ਅਤੇ ਉਹ ਇੱਧਰਲੇ ਪਾਸੇ ਨੂੰ ਉਤਰੇ ਆ।
ਜੀ। ਹਾਂਜੀ।
ਉਤਰ ਕੇ ਤੇ ਫਿਰ ਇਹਨਾਂ ਵੱਲ ਗਏ ਆ ਇੱਧਰ ਇਹ ਸਾਡੇ ਗੁਆਂਢੀਆਂ ਦੇ ਪਿਛਲੇ ਪਾਸੇ ਗ- ਗਲੀ ਦੇ ਗੁਆਂਢੀ ਆ, ਉਹ ਸਾਂਝੀ ਕੰਧ ਆ, ਉਹ ਫਿਰ ਟੱਪ ਕੇ ਉਹਨਾਂ ਨੇ ਕੋਈ ਪੌੜੀ ਪੂੜੀ ਅੱਗੇ ਪਿੱਛੇ ਕੀਤੀ ਆ, ਜਿਸ ਵਿੱਚ ਕਿਸੇ ਬੱਚੇ ਨੇ ਦੇਖਿਆ ਕਿ ਕੋਈ ਬੰਦਾ ਕੱਟ ਕੰਧ ਨਾਲ ਲਟਕਿਆ ਹੋਇਆ ਸੀ ਆ।
ਜੀ। ਅੱਛਾ ਜੀ।
ਤੇ ਹੁਣ ਉਹਨੂੰ ਇਹ ਤਾਂ ਪਤਾ ਨਹੀਂ ਵੀ ਚੋਰ ਆ ਉਹ।
ਜੀ, ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਤੇ ਜਾਨੀ ਨੁਕਸਾਨ ਕੋਈ ਨਹੀਂ, ਨੁਕਸਾਨ ਕਿਸੇ ਵੀ ਕਿਸਮ ਦਾ ਨਹੀਂ ਹੋਇਆ, ਪਰ ਹੋ ਸਕਦਾ ਸੀਗਾ।
ਜੀ। ਤੇ ਪ੍ਰਸ਼ਾਸਨ ਵੱਲੋਂ ਤੁਸੀਂ ਕੰਪਲੇਂਟ ਕੀਤੀ ਹੈ ਕੋਈ?
ਹਜੇ ਤੱਕ ਤਾਂ ਅਸੀਂ ਹੁਣ ਤਾਂ ਆਏ ਹਾਂ ਅਸੀਂ ਹਲੇ ਕੰਮਾਂ ਕਾਰਾਂ ਤੋਂ, ਤੇ ਹੁਣ ਅਸੀਂ ਆਉਂਦਿਆਂ ਕੰਪਲੇਂਟ ਕੀ ਕਰੀਏ, ਆਪਸ ਵਿੱਚ ਗੱਲਾਂ ਬਾਤਾਂ ਹੋਈਆਂ ਹਾਲੇ ਤਾਂ।
ਜੀ। ਅੱਛਾ ਜੀ।
ਜੋ ਹੋਊਗੀ ਅੱਗੇ ਮੁਹੱਲੇ ਵਾਲੇ ਜਾਂ ਆਪਸ ਵਿੱਚ ਜੋ ਵੀ ਗੱਲਬਾਤ ਹੋਊਗੀ ਉਹਨੂੰ ਸਿਰੇ ਚਾੜਾਂਗੇ।
ਠੀਕ ਠੀਕ ਹੈ ਜੀ।